ਤੁਹਾਨੂੰ ਤਾਂ ਤਾਂ ਬੁਲਾਇਆ ਵੀ ਇਹਨੂੰ ਨਾ ਮਾੜੀ ਮੋਟੀ ਚੰਗੀ ਮੱਤ ਦੇ ਕੇ ਜਾਇਓ। ਜੇ ਇਹਨੇ ਆਪਦਾ ਸੁਭਾਅ ਨਾ ਬਦਲਿਆ ਨਾ, ਤਾਂ ਫਿਰ ਮੈਨੂੰ ਨਹੀਂ ਲੱਗਦਾ ਅਸੀਂ ਇਕੱਠੇ ਰਹਿ ਪਾਵਾਂਗੇ।
ਗੱਲ ਹੋਈ ਕੀ ਹੈ, ਉਹ ਵੀ ਤਾਂ ਪਤਾ ਲੱਗੇ ਨਾ।
ਹੋਣਾ ਕੀ ਆ, ਜਦੋਂ ਦੇਖੋ ਨਾ ਗੁੱਸਾ ਇਹਦੇ ਨੱਕ ਤੇ ਚੜਿਆ ਹੀ ਰਹਿੰਦਾ। ਘਰੇ ਮੈਂ ਬਾਅਦ ਚ ਵੜਦਾ, ਇਹਦੇ ਲਾਂਭੇ ਪਹਿਲਾਂ ਸ਼ੁਰੂ ਹੋ ਜਾਂਦੇ ਆ ਵੀ ਬੱਚੇ ਕਹਿਣਾ ਨਹੀਂ ਮੰਨਦੇ, ਕਦੇ ਮਾਂ ਬਾਰੇ ਪੁੱਠਾ ਸਿੱਧਾ ਜਿਹਾ ਬੋਲੀ ਜਾਊਗੀ। ਉੱਤੋਂ ਸ਼ੱਕੀ ਇੰਨੀ ਆ ਵੀ ਮੂੰਹ ਤੇ ਮਾੜਾ ਜਿਹਾ ਮੇਰੇ ਸਮਾਈਲ ਕੀ ਆ ਜਾਵੇ, ਜਿਹਦੇ ਵੀਹ ਨੌ ਗਿਣਦੀ ਆ, ਇਸ ਕਰਕੇ ਖੁਸ਼ ਹੋਵਾਂਗੇ, ਇਸ ਕਰਕੇ ਖੁਸ਼ ਹੋਵਾਂਗੇ। ਹੁਣ ਤਾਂ ਜੇ ਸੱਚ ਪੁੱਛੋ ਨਾ, ਘਰੇ ਵੜਨ ਨੂੰ ਵੀ ਜੀ ਨਹੀਂ ਕਰਦਾ ਵੀ ਅੱਗੇ ਮੂਹਰੇ ਕਲੇਸ਼ ਹੀ ਮਿਲਣਾ।
ਮੇਰਾ ਗੁੱਸਾ ਦਿਸਦਾ, ਮੇਰਾ ਸ਼ੱਕ ਕਰਨਾ ਵੀ ਦਿਸਦਾ ਆ, ਮੇਰੀ ਲੜਾਈ ਤੇ ਕਲੇਸ਼ ਵੀ ਇਹਨਾਂ ਨੂੰ ਨਜ਼ਰ ਆਉਂਦਾ। ਪਰਿਵਾਰ ਪ੍ਰਤੀ ਮੇਰੀ ਕੀ ਡੈਡੀਕੇਸ਼ਨ ਆ, ਮੈਂ ਕਿੰਨਾ ਸਾਰਾ ਦਿਨ ਸਾਰੇ ਪਰਿਵਾਰ ਦਾ ਕਰਦੀ ਆ, ਉਹ ਇਹਨਾਂ ਨੂੰ ਨਜ਼ਰ ਨਹੀਂ ਆਉਂਦਾ।
ਤੂੰ ਜੋ ਮਰਜ਼ੀ ਕਹਿ, ਇਹ ਵੀ ਤੇਰੀ ਗੱਲ ਠੀਕ ਨਹੀਂ। ਬੰਦਾ ਬਾਹਰੋਂ ਖਪੇ ਟੁੱਟੇ ਘਰੇ ਆਵੇ ਤੇ ਉੱਤੋਂ ਜਨਾਨੀ ਤਾਨੇ ਤੇ ਤਾਨਾ ਸ਼ਿਕਾਇਤਾਂ ਲਾ ਕੇ ਉਹਨੂੰ ਹੁੜਕਲ ਪਾਵੇ, ਇਹ ਚੰਗੀ ਗੱਲ ਨਹੀਂ ਹੈਗੀ ਤੇਰੇ ਵਾਸਤੇ।
ਪਰ ਜਨਾਨੀ ਕਿਹੜਾ ਘਰੇ ਵਿਹਲੀ ਰਹਿੰਦੀ ਆ? ਉਹ ਵੀ ਤਾਂ ਸਾਰਾ ਦਿਨ ਘਰ ਦੇ ਵਿੱਚ ਖਪਦੀ ਹੋਈ ਐ। ਤੁਸੀਂ ਆਹ ਘਰ ਦੇ ਕੰਮਾਂ ਨੂੰ ਫਜ਼ੂਲ ਹੀ ਕਿਉਂ ਮੰਨਦੇ ਆ? ਨਾਲੇ ਉਹਨੇ ਆਪਦਾ ਦਿਲ ਜੇ ਆਪਦੇ ਘਰ ਵਾਲੇ ਕੋਲੇ ਨਹੀਂ ਫੋਲਣਾ ਤੇ ਹੋਰ ਕਿਹਦੇ ਕੋਲੇ ਫੋਲਣਾ? ਜੇ ਉਹ ਆਪਣੀਆਂ ਦੁੱਖ ਤਕਲੀਫਾਂ ਜਾਂ ਘਰ ਜਾਂ ਬੱਚਿਆਂ ਦੀ ਪੜ੍ਹਾਈ ਜਾਂ ਉਹਨਾਂ ਦੇ ਚਿੜਚਿੜੇ ਹੁੰਦੇ ਸੁਭਾਅ ਬਾਰੇ ਆਪਣੇ ਜੀਵਨ ਸਾਥੀ ਨਾਲ ਨਹੀਂ ਡਿਸਕਸ ਕਰੂ ਤਾਂ ਹੋਰ ਉਹ ਕੰਧਾਂ ਨਾਲ ਕਰੂ?
ਉਹ ਪਰ ਕੋਈ ਗੱਲ ਕਰਦਾ ਢੰਗ ਵੀ ਤਾਂ ਹੁੰਦਾ। ਉਹ ਜਦੋਂ ਦੇਖੋ ਬਸ ਉਹਦੀ ਅੱਖਾਂ 'ਚ ਮਣ ਮਣ ਪਾਣੀ ਭਰ ਲੈਂਦੀ ਆ। ਉਹ ਮੇਰੇ ਨਾਲ ਇਹ ਸਾਰੇ ਡਰਾਮੇ ਕਿਉਂ ਕਰਦੀ ਆ?
ਬੰਦਾ ਵੀ ਕਿੰਨਾ ਅਜੀਬ ਹੁੰਦਾ ਜਿਹੜਾ ਆਪਣੀ ਘਰਵਾਲੀ ਦੀਆਂ ਅੱਖਾਂ ਵਿੱਚ ਲੁਕੇ ਹੋਏ ਦਰਦ ਨੂੰ ਨਹੀਂ ਸਮਝ ਸਕਦਾ। ਜੇ ਕਿਤੇ ਟੀਵੀ ਤੇ ਕੋਈ ਇਮੋਸ਼ਨਲ ਡਰਾਮਾ ਚੱਲਦਾ ਹੋਵੇ ਤੇ ਹੀਰੋਇਨ ਦੀ ਅੱਖਾਂ ਵਿੱਚ ਹੰਝੂ ਆ ਜਾਣ, ਉੱਥੇ ਵੀ ਉਹ ਉਹ ਕਰਦੇ ਇਹ ਦਰਦ ਫੀਲ ਕਰਦੇ ਹੁੰਦੇ ਆ ਤੇ ਘਰ ਵਾਲੀ ਦੇ ਹੰਝੂ ਇਹਨਾਂ ਨੂੰ ਡਰਾਮਾ ਲੱਗਦੇ ਨੇ। ਵਿਚਾਰੀ ਘਰ ਵਾਲੀ ਫਿਰ ਕਿੱਥੇ ਜਾਊ, ਕੀ ਕਰੂ, ਕਿਵੇਂ ਜੀਊ? ਜੇ ਉਹਨੂੰ ਆਪਦੇ ਹੀ ਘਰ ਦੇ ਵਿੱਚ ਹਰ ਇੱਕ ਗੱਲ ਸੋਚ-ਸੋਚ ਕੇ ਕਰਨੀ ਪਵੇ, ਫਿਰ ਤਾਂ ਘਰ 'ਚ ਰਹਿ ਕੇ ਵੀ ਉਹ ਬਗਾਨੀ ਹੋਈ ਬਣੀ ਰਹਿੰਦੀ ਆ। ਬੰਦੇ ਲਈ ਤਾਂ ਕਿੰਨਾ ਕਹਿਣਾ ਸੌਖਾ ਆ ਵੀ ਘਰੇ ਜਨਾਨੀ ਮੈਨੂੰ ਤੰਗ ਕਰਦੀ ਆ ਤੇ ਮੇਰਾ ਘਰੇ ਵੜਨ ਨੂੰ ਜੀ ਨਹੀਂ ਕਰਦਾ, ਪਰ ਜਨਾਨੀ ਕੀ ਕਰੇ? ਤੇ ਜਨਾਨੀ ਵਿਚਾਰੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਆ ਘਰ ਦੀਆਂ ਛੱਤਾਂ ਤੇ ਹੀ ਬਾਲੇ ਗਿਣਦੀ ਆ ਵੀ ਕਦੋਂ ਮੇਰਾ ਘਰ ਵਾਲਾ ਆਊਗਾ, ਉਹਦੇ ਨਾਲ ਮੈਂ ਆਪਦੇ ਦਿਲ ਦੀ ਗੱਲ ਖੋਲੂੰਗੀ। ਪਰ ਅੱਗੋਂ ਘਰ ਵਾਲਾ ਕਹਿੰਦਾ ਆ ਵੀ ਐਵੇਂ ਮੇਰੇ ਨਾਲ ਫਜ਼ੂਲ ਦੀਆਂ ਗੱਲਾਂ ਨਾ ਕਰ।
ਆ ਜਿਹੜੀਆਂ ਤੂੰ ਗੱਲਾਂ ਕੀਤੀਆਂ ਨੇ ਨਾ, ਇਹ ਕੱਲੀ ਤੇਰੇ ਨਾਲ ਹੀ ਨਹੀਂ, ਹਰ ਔਰਤ ਦੀ ਇਹੀ ਕਹਾਣੀ ਹੈ। ਘਰ ਵਾਲੀ ਘਰ 'ਚ ਜਿੰਨਾ ਮਰਜ਼ੀ ਪਰੇਸ਼ਾਨ ਹੋਵੇ, ਪਰ ਜਿਹੜੇ ਉਹਦੇ ਹੰਝੂ ਨੇ ਨਾ, ਘਰ ਵਾਲੇ ਨੂੰ ਚਲਿੱਤਰੇ ਲੱਗਦੇ ਨੇ।
ਆ ਕਿਵੇਂ ਤੁਸੀਂ ਇਕੱਠੀਆਂ ਜਿਹੀਆਂ ਹੋ ਕੇ ਮਗਰ ਪੈ ਗਈਆਂ ਤੇ ਔਰਤ ਦੇ ਪੱਖ ਨੂੰ ਲੈ ਕੇ ਮੂਹਰੇ ਧਰਨ ਲੱਗੀਆਂ ਹੋਈਆਂ ਨਾ। ਬੰਦਾ ਜੇ ਅੱਖਾਂ 'ਚ ਹੰਝੂ ਨਹੀਂ ਲਿਆਉਂਦਾ ਤਾਂ ਕਿ ਤੁਹਾਡੇ ਦਿਲ ਨੂੰ ਦਰਦ ਮਹਿਸੂਸ ਨਹੀਂ ਹੁੰਦਾ ਕਿ ਉਹ ਕਿੰਨਾ ਪਰੇਸ਼ਾਨ ਹੈ? ਅਸਲ ਦੇ ਵਿੱਚ ਤਾਂ ਬੰਦਾ ਆਪਣੀ ਜਗ੍ਹਾ ਸਹੀ ਹੈ, ਔਰਤ ਆਪਣੀ ਜਗ੍ਹਾ ਸਹੀ ਹੈ। ਉਹ ਜੇ ਦੇਖਿਆ ਜਾਵੇ ਤਾਂ ਇੱਕ ਦੂਜੇ ਦੀ ਫੀਲਿੰਗ ਨੂੰ ਸਮਝਣ ਦੇ ਰਿਸ਼ਤੇ ਦਾ ਨਾਂ ਹੀ ਪਤੀ ਪਤਨੀ ਦਾ ਰਿਸ਼ਤਾ ਹੁੰਦਾ।
ਸਹੀ ਕਿਹਾ, ਇੱਕ ਦੂਜੇ ਦੀਆਂ ਭਾਵਨਾਵਾਂ ਨੂੰ ਸਮਝਣਾ ਹੀ ਪਤੀ ਪਤਨੀ ਦਾ ਰਿਸ਼ਤਾ ਹੁੰਦਾ।
ਜੇ ਹਸਬੈਂਡ ਵਾਈਫ ਹੀ ਇੱਕ ਦੂਜੇ ਦੀਆਂ ਗੱਲਾਂ ਨਹੀਂ ਸੁਣਨਗੇ ਤਾਂ ਹੋਰ ਕੌਣ ਸੁਣੂ? ਪਤੀ ਪਤਨੀ ਦਾ ਰਿਸ਼ਤਾ ਖਿਲਰਨਾ ਨਹੀਂ ਚਾਹੀਦਾ, ਕਿਉਂਕਿ ਖਿਲਰੇ ਹੋਏ ਰਿਸ਼ਤਿਆਂ ਦਾ ਲੋਕ ਰੱਜ ਕੇ ਫਾਇਦਾ ਚੱਕਦੇ ਨੇ।